ਸਤਿ ਸ਼੍ਰੀ ਅਕਾਲ, ਨਮਸਤੇ ਤੇ ਹੈਲੋ ਐਵਰੀਵਨ। ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਇਹ ਵੀਡੀਓ ਜੁੜੀ ਹੋਈ ਆ ਆਪਣੇ ਬਹੁਤ ਹੀ ਦਿਲ ਦੇ ਕਰੀਬ। ਇਹ ਉਹਨਾਂ ਲਈ ਵੀਡੀਓ ਆ ਜਿਨ੍ਹਾਂ ਨੇ ਪਿਆਰ 'ਚ ਧੋਖੇ ਖਾਧੇ ਆ, ਜਿਨ੍ਹਾਂ ਦਾ ਪਿਆਰ ਤੋਂ ਵਿਸ਼ਵਾਸ ਉੱਠ ਗਿਆ ਜਾਂ ਫਿਰ ਜਿਹੜੇ ਸਮਝ ਹੀ ਨਹੀਂ ਪਾਏ ਕਿ ਸਾਡੇ ਨਾਲ ਹੋ ਕੀ ਗਿਆ, ਕਿਉਂ ਸਾਨੂੰ ਧੋਖਾ ਮਿਲਿਆ। ਜਦੋਂ ਆਪਾਂ ਕਿਸੇ ਰਿਸ਼ਤੇ ਨੂੰ ਸ਼ੁਰੂ ਕਰਨਾ ਚਾਹੁੰਦੇ ਹੁੰਦੇ ਆ ਨਾ, ਆਪਣੇ ਬੜੇ ਸੁਪਨੇ ਜੁੜ ਜਾਂਦੇ ਆ, ਆਪਾਂ ਸੁਪਨੇ ਸਜਾਉਣ ਲੱਗ ਜਾਂਦੇ ਆ ਉਸ ਇਨਸਾਨ ਨਾਲ, ਉਹਦੇ ਨਾਲ ਕਿਵੇਂ ਅਸੀਂ ਜ਼ਿੰਦਗੀ ਬਿਤਾਉਣੀ ਆ। ਮਤਲਬ ਇੱਕ ਨਾ ਸੁਪਨੇ ਨੂੰ ਆਪਾਂ ਸੱਚ ਮੰਨਣ ਲੱਗ ਜਾਂਦੇ ਆ, ਉਹੀ ਖੁਆਬਾਂ ਦੀ ਦੁਨੀਆ 'ਚ ਜੀਣ ਲੱਗ ਜਾਂਦੇ ਆ। ਪਰ ਇੱਕ ਪੁਆਇੰਟ 'ਤੇ ਜਦੋਂ ਇੱਕੋ ਦਮ ਸਾਨੂੰ ਧੋਖਾ ਮਿਲਦਾ ਜਾਂ ਉਹ ਇਨਸਾਨ ਸਾਨੂੰ ਛੱਡ ਕੇ ਚਲ ਜਾਂਦਾ, ਸਾਨੂੰ ਆਹੀ ਨਹੀਂ ਸਮਝ ਲੱਗਦਾ ਕਿ ਕਿੱਥੇ ਸਾਡੇ ਤੋਂ ਗਲਤੀ ਹੋ ਗਈ, ਕਿੱਥੇ ਅਸੀਂ ਪਿਆਰ ਜਤਾਉਣ 'ਤੇ ਕਿਤੇ ਪਿੱਛੇ ਰਹਿ ਗਏ ਜਾਂ ਤਾਂ ਉਹ ਸਮਝ ਨਹੀਂ ਪਾਇਆ ਸਾਡੇ ਪਿਆਰ ਨੂੰ। ਗਲਤੀ ਉਸ ਇਨਸਾਨ ਤੋਂ ਨਹੀਂ ਹੁੰਦੀ, ਕਿਉਂਕਿ ਉਹ ਇਨਸਾਨ ਤਾਂ ਉਵੇਂ ਦਾ ਹੀ ਆ ਜਿਵੇਂ ਦਾ ਉਹ ਹੈਗਾ। ਗਲਤੀ ਆਪਣੇ ਤੋਂ ਹੁੰਦੀ ਹੈ ਕਿ ਆਪਾਂ ਉਹਨਾਂ ਦੀ ਜੋ ਹਰਕਤ ਆ ਉਹ ਦੇਖ ਨਹੀਂ ਪਾਉਂਦੇ, ਆਪਾਂ ਸਮਝ ਨਹੀਂ ਪਾਉਂਦੇ, ਆਪਾਂ ਨੂੰ ਇਹ ਗੱਲ ਨਹੀਂ ਦਿਖਦੀ ਕਿ ਉਹ ਕਿੱਥੇ ਕਿੱਥੇ ਗਲਤ ਨੇ, ਕਿਉਂਕਿ ਸਾਨੂੰ ਤਾਂ ਉਹਨਾਂ ਸਭ ਕੁਝ ਚੰਗਾ ਲੱਗ ਰਿਹਾ ਹੁੰਦਾ, ਹੈ ਨਾ। ਪਰ ਬਹੁਤ ਸਿਚੁਏਸ਼ਨਸ ਇੱਦਾਂ ਦੀਆਂ ਹੁੰਦੀਆਂ ਜਿੱਥੇ ਉਹ ਆਪਾਂ ਨੂੰ ਹਿੰਟ ਦੇਣ ਲੱਗ ਜਾਂਦੇ ਆ ਕਿ ਉਹ ਸਾਨੂੰ ਛੱਡਣਾ ਚਾਹੁੰਦੇ ਆ। ਤੇ ਕਿਹੜੇ ਹਿੰਟ ਹੁੰਦੇ ਆ ਜਿੱਥੋਂ ਆਪਾਂ ਨੂੰ ਆਹ ਪਤਾ ਲੱਗਦਾ ਕਿ ਉਹ ਇਨਸਾਨ ਆਪਾਂ ਨੂੰ ਛੱਡਣਾ ਚਾਹ ਰਿਹਾ, ਉਹ ਆਪਾਂ ਇਸ ਵੀਡੀਓ 'ਚ ਐਕਸਪਲੇਨ ਕਰਾਂਗੇ। ਪਹਿਲੀ ਚੀਜ਼, ਕੋਈ ਵੀ ਇਨਸਾਨ ਜਦੋਂ ਤੁਹਾਡੀ ਜ਼ਿੰਦਗੀ ਵਿੱਚ ਆਉਂਦਾ ਨਾ, ਉਹ ਚੀਜ਼ ਤੁਸੀਂ ਗੌਰ ਕਰੋ, ਉਹ ਜਦੋਂ ਤੁਹਾਡੀ ਜ਼ਿੰਦਗੀ ਵਿੱਚ ਆਉਂਦਾ ਨਾ, ਉਹ ਤੁਹਾਨੂੰ ਹੱਦੋਂ ਵੱਧ ਟਾਈਮ ਦਿੰਦਾ। ਮਤਲਬ ਤੁਹਾਡੇ ਤੋਂ ਇਲਾਵਾ ਉਹਦੇ ਲਈ ਜ਼ਿੰਦਗੀ 'ਚ ਹੋਰ ਕੁਛ ਇੰਪੋਰਟੈਂਟ ਨਹੀਂ ਹੁੰਦਾ, ਔਰ ਸਾਰੀ ਚੀਜ਼ਾਂ ਬਾਅਦ ਵਿੱਚ ਆਉਂਦੀਆਂ, ਪਰ ਤੁਸੀਂ ਸਭ ਤੋਂ ਮੁੱਖ ਹੁੰਦੇ ਹੋ। ਇੱਦਾਂ ਹੀ ਹੁੰਦਾ ਨਾ, ਖਾਸ ਹੋਣ ਦਾ ਅਹਿਸਾਸ ਦਿਵਾਇਆ ਜਾਂਦਾ ਹਰ ਇੱਕ ਟਾਈਮ, ਤੇ ਆਪਾਂ ਨੂੰ ਵੀ ਚੰਗਾ ਲੱਗਦਾ, ਆਪਾਂ ਵੀ ਉਹੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਵੀ ਉਹਨੂੰ ਉਨੇ ਹੀ ਖਾਸ ਹੋਣ ਦਾ ਅਹਿਸਾਸ ਦਿਵਾਈਏ ਜਿੰਨਾ ਉਹ ਸਾਨੂੰ ਦਵਾ ਰਿਹਾ। ਕੋਈ ਵੀ ਗੱਲ ਹੈ, ਸੁੱਖ ਆ, ਕੋਈ ਹੈਪੀ ਗੱਲ ਆ, ਹੈ ਨਾ, ਜਿਸ 'ਚ ਆਪਾਂ ਨੂੰ ਖੁਸ਼ੀ ਮਿਲਦੀ ਆ, ਆਪਣੇ ਖੁਸ਼ੀ ਦੇ ਮੌਕੇ 'ਤੇ ਆਪਾਂ ਉਹਨੂੰ ਆਪਣੇ ਨਾਲ ਰੱਖਣਾ ਚਾਹੁੰਦੇ ਹਾਂ, ਉਹਨੂੰ ਇੱਕ ਇੱਕ ਚੀਜ਼ ਦੱਸਦੇ ਹਾਂ। ਜੇ ਅਸੀਂ ਦੁਖੀ ਹਾਂ ਤਾਂ ਉਹ ਕਿੰਨੀ ਕਿੰਨੀ ਵਾਰੀ ਆਪਣੇ ਨੂੰ ਪੁੱਛਦਾ ਕਿ ਕੀ ਗੱਲ ਹੋ ਗਈ। ਫਿਰ ਇੱਕ ਪੁਆਇੰਟ 'ਤੇ ਆਪਾਂ ਉਹਨੂੰ ਦੱਸਦੇ ਹਾਂ, ਸਾਰਾ ਕੁਝ ਸਮਝਾਉਂਦੇ ਹਾਂ ਕਿ ਮੇਰੇ ਨਾਲ ਇੱਦਾਂ ਹੋਇਆ, ਆਪਣੇ ਦਿਲ ਦੀ ਸਾਰੀ ਚੀਜ਼ਾਂ ਸਾਂਝੀਆਂ ਕਰਦੇ ਹਾਂ ਉਸ ਇਨਸਾਨ ਨਾਲ, ਅਤੇ ਉਹ ਸਮਝਦਾ ਵੀ ਆ ਅਤੇ ਆਪਾਂ ਨੂੰ ਸਮਝਾਉਂਦਾ ਵੀ ਆ ਕਿ ਕਿਵੇਂ ਆਪਾਂ ਨਾ ਜੇ ਦੁਖੀ ਹਾਂ ਤਾਂ ਆਪਾਂ ਕਿਵੇਂ ਖੁਸ਼ ਹੋਣਾ, ਆਪਾਂ ਨੂੰ ਹਸਾਉਂਦਾ ਵੀ ਆ ਉਹ ਇਨਸਾਨ, ਅਤੇ ਬੜਾ ਚੰਗਾ ਲੱਗਦਾ ਸਭ ਕੁਝ। ਪਰ ਉਦੋਂ ਇੱਦਾਂ ਲੱਗਣ ਲੱਗ ਜਾਂਦਾ ਨਾ ਕਿ ਮੇਰੀ ਖੁਸ਼ੀ ਦੀ ਵਜ੍ਹਾ ਇਹੀ ਇਨਸਾਨ ਹੈ। ਜਦ ਮੈਨੂੰ ਕਦੇ ਦੁੱਖ ਆਏਗਾ ਨਾ, ਤਾਂ ਇਨਸਾਨ ਕਦੇ ਪਿੱਛੇ ਨਹੀਂ ਹਟੇਗਾ, ਹਮੇਸ਼ਾ ਮੇਰੇ ਨਾਲ ਖੜ੍ਹਾ ਰਹੇਗਾ, ਅਤੇ ਜੇ ਖੁਸ਼ੀ ਦੇ ਮੌਕੇ 'ਤੇ ਵੀ ਹਮੇਸ਼ਾ ਇਹ ਮੇਰੇ ਨਾਲ ਹੀ ਰਹੇਗਾ। ਇੱਦਾਂ ਹੀ ਹੁੰਦਾ ਨਾ। ਪਿਆਰ ਕੀ ਹੈ? ਪਿਆਰ ਆਹ ਨਹੀਂ ਹੈ ਕਿ ਉਹ ਇਨਸਾਨ ਪਰਫੈਕਟ ਹੈ। ਪਿਆਰ ਆਹ ਹੈ ਕਿ ਉਹ ਜਿਵੇਂ ਦਾ ਵੀ ਹੈ, ਉਹ ਮੇਰਾ, ਉਹਨੂੰ ਮੈਂ ਪਿਆਰ ਕਰਦਾ। ਠੀਕ ਹੈ, ਚਾਹੇ ਉਹ 'ਚ ਲੱਖ ਕਮੀਆਂ ਨੇ, ਪਰ ਮੈਂ ਉਹਨੂੰ ਪਿਆਰ ਕਰਦਾ, ਉਹ ਮੇਰਾ ਪਿਆਰ ਹੈ ਨਾ, ਮੇਰੇ ਲਈ ਉਹ ਸਭ ਕੁਝ ਹੈ, ਮੇਰੇ ਲਈ ਉਹ ਬੈਸਟ ਹੈ। ਉਸ ਤੋਂ ਵਧੀਆ ਮੈਨੂੰ ਹੋਰ ਕੋਈ ਨਹੀਂ ਮਿਲ ਸਕਦਾ ਜਾਂ ਨਾ ਮੈਨੂੰ ਚਾਹੀਦਾ।
ਆਹੀ ਹੁੰਦਾ ਨਾ ਪਿਆਰ, ਤੇ ਆਪਾਂ ਤਾਂ ਇਸੇ ਰਾਹ 'ਤੇ ਚੱਲਦੇ ਹਾਂ। ਬਟ ਉਹ ਜਿਹੜਾ ਦੂਸਰਾ ਇਨਸਾਨ ਆ, ਉਹ ਕਿਤੇ ਨਾ ਕਿਤੇ ਉਹਨੂੰ ਸਾਡੇ 'ਚ ਕਮੀਆਂ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਜਦੋਂ ਉਹਨੇ ਆਪਾਂ ਨੂੰ ਛੱਡਣਾ ਹੁੰਦਾ। ਉਹਨੂੰ ਸਾਡੀਆਂ ਬਹੁਤ ਆਦਤਾਂ ਮਾੜੀਆਂ ਲੱਗਣ ਲੱਗ ਜਾਂਦੀਆਂ, ਮਤਲਬ ਜਿਹੜੀਆਂ ਆਦਤਾਂ ਕਿਸੇ ਟਾਈਮ 'ਤੇ ਉਹਨੂੰ ਬਹੁਤ ਚੰਗੀਆਂ ਲੱਗਦੀਆਂ ਸੀ, ਉਹਨੂੰ ਉਹ ਵੀ ਆਦਤਾਂ ਮਾੜੀਆਂ ਲੱਗਣ ਲੱਗ ਜਾਂਦੀਆਂ ਨੇ। ਤੇ ਦੂਸਰਾ ਜਿਹੜਾ ਮੇਨ ਸਭ ਤੋਂ ਮੋਸਟ ਇੰਪੋਰਟੈਂਟ ਚੀਜ਼ ਹੈ ਕਿ ਜਿਹਦੇ ਤੋਂ ਸ਼ੁਰੂਆਤ ਹੁੰਦੀ ਹੈ ਰਿਸ਼ਤੇ ਦੀ, ਗੱਲਾਂ ਤੋਂ। ਗੱਲਾਂ ਹੋਣੀਆਂ ਘੱਟ ਜਾਂਦੀਆਂ ਨੇ ਤੇ ਇੱਕ ਟਾਈਮ 'ਤੇ ਬਿਲਕੁਲ ਹੀ ਖਤਮ ਹੋ ਜਾਂਦੀਆਂ ਨੇ। ਮਤਲਬ ਆਪਣੇ ਮਨ 'ਚ ਹੀ ਉਹ ਇਨਸਾਨ ਗੱਲਾਂ ਰੱਖਣ ਲੱਗ ਜਾਂਦਾ ਅਤੇ ਤੁਹਾਡੇ ਨਾਲ ਸਾਂਝੀਆਂ ਨਹੀਂ ਕਰਦਾ, ਇਗਨੋਰ ਕਰਨ ਲੱਗ ਜਾਂਦਾ, ਹਰ ਇੱਕ ਕਿਸੇ ਵੀ ਗੱਲ 'ਤੇ ਧਿਆਨ ਹੀ ਨਹੀਂ ਦਿੰਦਾ। ਮਤਲਬ ਜਿਹੜਾ ਇਨਸਾਨ ਇੰਨੇ ਇੰਨੇ ਟਾਈਮ ਤੱਕ ਗੱਲਾਂ ਕਰਦਾ ਸੀ, ਇੱਕ ਇੱਕ ਛੋਟੀ ਤੋਂ ਛੋਟੀ ਚੀਜ਼ ਨੂੰ ਵੀ ਆਪਣੇ ਧਿਆਨ 'ਚ ਰੱਖਦਾ ਸੀ ਤੁਹਾਡੇ ਬਾਰੇ, ਉਹ ਧਿਆਨ ਦੇਣਾ ਹੀ ਛੱਡ ਦਿੰਦਾ ਜਦੋਂ ਉਹਨੇ ਤੁਹਾਨੂੰ ਛੱਡਣਾ ਹੁੰਦਾ। ਤੇ ਸਮਝ ਇਹ ਚੀਜ਼ਾਂ ਵੇਲੇ ਜਦੋਂ ਤੁਹਾਨੂੰ ਇਗਨੋਰ ਕੀਤਾ ਜਾ ਰਿਹਾ, ਜਦੋਂ ਤੁਹਾਡੀ ਗੱਲਾਂ 'ਤੇ ਧਿਆਨ ਨਹੀਂ ਦਿੱਤਾ ਜਾ ਰਿਹਾ, ਜਦੋਂ ਤੁਹਾਡੇ ਤੋਂ ਗੱਲਾਂ ਲੁਕੋਈਆਂ ਜਾ ਰਹੀਆਂ ਨੇ। ਇਹ ਮੈਂ ਇੱਕ ਗੱਲ 'ਚ ਹੀ ਤੁਹਾਨੂੰ ਐਕਸਪਲੇਨ ਕਰ ਦਿੱਤਾ, ਅੱਗੇ ਵੀ ਆਪਾਂ ਇਹਨੂੰ ਬਹੁਤ ਲੰਬਾ ਐਕਸਪਲੇਨ ਕਰ ਸਕਦੇ ਹਾਂ। ਉਹ ਜੇ ਤੁਸੀਂ ਚਾਹੋਗੇ ਤਾਂ ਆਪਾਂ ਨੈਕਸਟ ਵੀਡੀਓ 'ਚ ਡੈਫੀਨੇਟਲੀ ਐਕਸਪਲੇਨ ਕਰਾਂਗੇ। ਇਗਨੋਰੈਂਸ ਹਰ ਇੱਕ ਗੱਲ 'ਚ, ਕੇਅਰਲੈਸਨੈਸ ਕਿ ਮੈਟਰ ਹੀ ਨਹੀਂ ਕਰਦਾ ਉਹ ਇਨਸਾਨ, ਹੈ ਨਾ, ਉਹਦਾ ਦੁੱਖ ਮੈਟਰ ਨਹੀਂ ਕਰਦਾ, ਉਹ ਕੀ ਬੋਲਦਾ ਮੈਟਰ ਨਹੀਂ ਕਰਦਾ, ਉਹਦੀ ਜ਼ਿੰਦਗੀ 'ਚ ਕੀ ਹੋ ਰਿਹਾ ਮੈਟਰ ਨਹੀਂ ਕਰਦਾ। ਇਹ ਉਹੀ ਹੈ ਨਾ ਕਿ ਇਨਸਾਨ ਮੈਟਰ ਹੀ ਨਹੀਂ ਕਰ ਰਿਹਾ ਜ਼ਿੰਦਗੀ 'ਚ, ਤਾਂ ਹੀ ਉਹਦੀ ਗੱਲਾਂ ਵੀ ਨਹੀਂ ਮੈਟਰ ਕਰ ਰਹੀਆਂ, ਉਹਦਾ ਸੁੱਖ ਦੁੱਖ ਕੁਛ ਕੁਛ ਮੈਟਰ ਨਹੀਂ ਕਰ ਰਿਹਾ। ਤਾਂ ਇਹਦਾ ਮਤਲਬ ਇਹ ਕਿ ਇਨਸਾਨ ਤੁਹਾਨੂੰ ਜ਼ਿੰਦਗੀ 'ਚ ਰੱਖਣਾ ਹੀ ਨਹੀਂ ਚਾਹ ਰਿਹਾ, ਉਹਦੀ ਜ਼ਿੰਦਗੀ 'ਚ ਤੁਹਾਡੀ ਅਹਿਮੀਅਤ ਹੈ ਹੀ ਨਹੀਂ, ਹੈ ਨਾ। ਤੇ ਉਸ ਤੋਂ ਬਾਅਦ ਜੇ ਉਹਨਾਂ ਨੇ ਛੱਡਣਾ ਹੁੰਦਾ, ਤੁਸੀਂ ਇਹ ਵੀ ਚੀਜ਼ ਟੈਕਲ ਕਰ ਲਈ ਕਿ ਚੱਲ ਕੋਈ ਗੱਲ ਨਹੀਂ, ਕੰਮ ਦਾ ਸਟ੍ਰੈਸ ਹੋਏਗਾ, ਕੁਛ ਵੀ ਆ, ਤਾਂ ਉਸ ਤੋਂ ਬਾਅਦ ਉਹ ਇਨਸਾਨ ਕੀ ਕਰਦਾ? ਉਸ ਤੋਂ ਬਾਅਦ ਉਹ ਇਨਸਾਨ ਤੁਹਾਨੂੰ ਬਲੇਮ ਕਰਨ ਲੱਗ ਜਾਂਦਾ, ਆਪਣੀ ਲਿਮਿਟਸ ਕ੍ਰੋਸ ਕਰਨ ਲੱਗ ਜਾਂਦਾ। ਲਿਮਿਟਸ ਇਨ ਦਾ ਸੈਂਸ ਤੁਹਾਨੂੰ ਬਹੁਤ ਹੀ ਇਹੋ ਜਿਹੀਆਂ ਗੱਲਾਂ ਕਹੇਗਾ ਜਿਹੜੀ ਤੁਹਾਡੇ ਦਿਲ 'ਤੇ ਲੱਗਣਗੀਆਂ, ਜਿਹੜੀ ਤੁਸੀਂ ਉਸ ਇਨਸਾਨ ਤੋਂ ਕਦੇ ਐਕਸਪੈਕਟ ਨਹੀਂ ਕੀਤੀਆਂ ਹੋਣਗੀਆਂ। ਹੁੰਦੀਆਂ ਨਾ ਬੜੀ ਬਹੁਤ ਬੰਦੇ ਦਿਲ 'ਤੇ ਲੱਗਣ ਵਾਲੀਆਂ ਗੱਲਾਂ ਹੁੰਦੀਆਂ, ਜਿਹੜੀਆਂ ਬੰਦੇ ਨੂੰ ਦੁੱਖ ਪਹੁੰਚਾਉਣ ਵਾਲੀ ਗੱਲਾਂ ਹੁੰਦੀਆਂ ਨੇ, ਉਹ ਗੱਲਾਂ ਸ਼ੁਰੂ ਕਰ ਦੇਗਾ ਜਦੋਂ ਉਹਨੇ ਤੁਹਾਨੂੰ ਛੱਡਣਾ ਹੋਏਗਾ। ਦੇਖੋ, ਮੈਂ ਜ਼ਿਆਦਾ ਤਾਂ ਨਹੀਂ ਕੁਛ ਕਹੂੰਗੀ ਕਿਉਂਕਿ ਇੱਕ ਰਿਸ਼ਤੇ 'ਚ ਨਾ ਹਰ ਇੱਕ ਇਨਸਾਨ ਦੀ ਅਲੱਗ ਸਿਚੁਏਸ਼ਨਸ ਹੁੰਦੀਆਂ ਨੇ, ਪਰ ਕੋਈ ਵੀ ਰਿਸ਼ਤਾ ਹੋਵੇ, ਜਿੰਨੀ ਮਰਜ਼ੀ ਟੈਨਸ਼ਨ ਹੋਵੇ, ਕਦੇ ਵੀ ਨਾ ਉਹ ਇਨਸਾਨ ਆਪਣੀ ਲਿਮਿਟ ਨਹੀਂ ਕ੍ਰੋਸ ਕਰੇਗਾ, ਉਸ ਲੈਵਲ ਤੱਕ ਨਹੀਂ ਲੈ ਕੇ ਜਾਏਗਾ ਜਿਹਦੇ ਲੈਵਲ ਤੱਕ ਤੁਹਾਡੀ ਸੈਲਫ ਰਿਸਪੈਕਟ 'ਤੇ ਗੱਲ ਆਵੇ। ਚਲੋ ਆਪਾਂ ਲੜ ਵੀ ਪੈਂਦੇ ਹਾਂ ਕਿਸੇ ਰਿਸ਼ਤੇ 'ਚ, ਕਦੇ ਕਦੇ ਰੋ ਵੀ ਪੈਂਦੇ ਹਾਂ, ਪਰ ਜੇ ਸਾਹਮਣੇ ਵਾਲਾ ਰਵਾਨ 'ਤੇ ਹੀ ਆ ਜੇ ਹਰ ਵਾਰੀ, ਇਹਦਾ ਮਤਲਬ ਉਹਨੂੰ ਦੁੱਖ ਨਹੀਂ ਹੋ ਰਿਹਾ ਤੁਹਾਡੇ ਰੋਣ 'ਤੇ, ਹੈ ਨਾ। ਉਹ ਚੀਜ਼ ਨੂੰ ਵੀ ਸਮਝਣਾ ਬਹੁਤ ਜ਼ਰੂਰੀ ਹੈ। It means ਉਸ ਇਨਸਾਨ ਨੂੰ ਕੋਈ ਫਰਕ ਨਹੀਂ ਪੈ ਰਿਹਾ ਤੁਹਾਡੇ ਦੁੱਖ ਨਾਲ। ਤੁਸੀਂ ਕੋਈ ਖੁਸ਼ੀ ਦੀ ਗੱਲ ਕਰ ਰਹੇ ਹੋ, ਉਹਨੂੰ ਫਰਕ ਨਹੀਂ ਪੈ ਰਿਹਾ, ਧਿਆਨ ਨਹੀਂ ਦੇ ਰਿਹਾ, ਉਹਨੂੰ ਮੈਟਰ ਨਹੀਂ ਕਰ ਰਿਹਾ ਜਾਂ ਉਹ ਚਿੜ ਰਿਹਾ, ਇਹਦਾ ਮਤਲਬ ਉਹ ਇਨਸਾਨ ਖੁਸ਼ ਵੀ ਨਹੀਂ ਹੈ ਤੁਹਾਡੇ ਨਾਲ, ਹਰ ਇੱਕ ਗੱਲ 'ਤੇ ਤੁਹਾਡੇ ਤੋਂ ਦੁਖੀ ਹੈ। ਇਹਦਾ ਮਤਲਬ ਉਹਦੀ ਜ਼ਿੰਦਗੀ 'ਚ ਕੋਈ ਹੋਰ ਆ ਗਿਆ, ਇਸ ਕਰਕੇ ਤੁਹਾਨੂੰ ਟਾਈਮ ਦੇਣਾ ਘਟਾ ਰਿਹਾ। ਉਹ ਇਨਸਾਨ ਟਾਈਮ ਹੀ ਨਹੀਂ ਦੇਗਾ।
ਇੱਕ ਹੁੰਦਾ ਨਾ ਪੂਰੇ ਦਿਨ 'ਚ ਵੀ ਤੁਸੀਂ ਬਿਜ਼ੀ ਹੋ, ਪਰ ਜੇ ਤੁਸੀਂ ਉਸ ਇਨਸਾਨ ਨਾਲ 10 ਮਿੰਟ ਵੀ ਗੱਲ ਕਰ ਰਹੇ ਹੋ ਤਾਂ ਇੱਦਾਂ ਲੱਗਦਾ ਕਿ ਹਾਂ, ਮੈਂ ਆਪਣੇ ਦਿਲ ਦੀ ਗੱਲ ਉਸ ਇਨਸਾਨ ਨਾਲ ਸਾਂਝੀ ਕਰ ਲਈ, ਤਾਂ ਸਾਰਾ ਦਿਨ ਦੀ ਜਿਹੜੀ ਵੀ ਦੂਰੀਆਂ ਸੀ ਉਹ ਮੁੱਕ ਜਾਂਦੀਆਂ ਨੇ। ਪਰ ਜੇ ਉਹ ਇਨਸਾਨ ਉਹ ਵੀ ਨਹੀਂ ਟਾਈਮ ਕੱਢ ਰਿਹਾ, ਤੇ ਜੇ ਟਾਈਮ ਕੱਢ ਵੀ ਰਿਹਾ ਤਾਂ ਕਿਤੇ ਨਾ ਕਿਤੇ ਤੁਹਾਨੂੰ ਆਹ ਫੀਲ ਹੋ ਰਿਹਾ ਕਿ ਯਾਰ ਕਨੈਕਸ਼ਨ ਫੀਲ ਨਹੀਂ ਹੋ ਰਿਹਾ ਹੈਗਾ, ਮਤਲਬ ਐਂ ਲੱਗ ਰਿਹਾ ਫੋਰਮੈਲਿਟੀ ਜਿਹੀ ਚੱਲ ਰਹੀ ਹੈ। ਜਿਹੜਾ ਇਨਸਾਨ ਪਿਆਰ ਕਰਦਾ ਉਹਦੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਪਾ ਰਹੇ ਆਪਾਂ, ਜਾਂ ਉਹ ਆਪਣੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਪਾ ਰਿਹਾ। ਇਹ ਕੁਛ ਇਹੋ ਜਿਹੇ ਪੁਆਇੰਟਸ ਆ ਜਦੋਂ ਉਹ ਇਨਸਾਨ ਕਰਨ ਲੱਗ ਜਾਂਦਾ ਜਦੋਂ ਉਹਨੇ ਆਪਾਂ ਨੂੰ ਛੱਡਣਾ ਹੁੰਦਾ, ਤਾਂ ਤੁਹਾਨੂੰ ਇਹ ਚੀਜ਼ਾਂ 'ਤੇ ਧਿਆਨ ਦੇਣ ਦੀ ਲੋੜ ਹੈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਪਰ ਉਸ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।